ਬਾਈ ਮਿਹਨਤ ਸਾਰੀ ਕਰਦੇ ਆਪਾਂ ਹਨਾ, ਮਿਹਨਤ ਕਹਿੰਦੇ ਨੇ ਬੰਦੇ ਨੂੰ ਕਰਨੀ ਚਾਹੀਦੀ ਆ, ਪਰ ਕੀ ਹਾਰਡ ਵਰਕ ਇੰਨਾ ਜ਼ਿਆਦਾ ਹੁੰਦਾ ਵੀ ਆਪਾਂ ਸੋਚ ਵੀ ਨਹੀਂ ਸਕਦੇ। ਆਹ ਬਾਈ ਗੋਦਾਵਰੀ ਨਦੀ ਦੇ ਵਿੱਚ ਉਹਨਾਂ ਦੇ ਕੋਲੇ ਗਧੇ ਨੇਗੇ, ਉਹ ਤੁਸੀਂ ਦੇਖ ਰਹੇ ਹੋ ਹਨਾ। ਤੇ ਇਹ ਬਾਈ ਪਾਣੀ ਦੇ ਵਿੱਚ ਚੁੱਭੀ ਮਾਰ ਕੇ ਬੱਠਲ ਲੈ ਕੇ ਵੜਦੇ ਆ ਤੇ ਉੱਥੋਂ ਅੱਧਾ ਬੱਠਲ ਪੌਣਾ ਬੱਠਲ ਭਰ ਕੇ ਜਿਹੜੇ ਉਹ ਬਾਹਰ ਆ ਜਾਂਦੇ ਆ। ਕੀ ਆਪਾਂ ਮਿੱਠੀ ਨੂੰ ਪੁੱਛਦੇ ਆ, ਮਿੱਠੀ ਇਹ ਹੈ ਕੀ ਐਮਪੀ ਸਾਹਿਬ ਵੀ ਇਹ ਜਦੋਂ ਅੰਦਰ ਹਨਾ ਮੈਂ ਚੁਬਕੀ ਮਾਰਦਾ ਦੇਖਿਆ ਗਧਾ ਵੀ ਨਾਲ ਆ।
ਹੂੰ ਹੂੰ ਆਪਣੇ ਨਾ ਇਹ ਜਿਹੜਾ ਇਹ ਗੋਦਾਵਰੀ ਦੀ ਨਦੀ ਹੈ, ਇਹ ਬਹੁਤ ਵੱਡੀ ਹੈਗੀ।
ਜੀ।
ਤੇ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਆਪਣੇ, ਜਿਹੜੇ ਇੱਥੇ ਮਤਲਬ ਕਿ ਇੱਥੇ ਰਹਿੰਦੇ ਨੇ ਜਿਹੜੇ ਲੋਕ ਆ, ਜਿਵੇਂ ਉਹ ਸਾਹਮਣੇ ਤੁਸੀਂ ਦੇਖਿਆ ਨਾ, ਬਾਈ ਨੇ ਦਿਖਾਇਆ ਹੈਗਾ ਤੁਹਾਨੂੰ, ਜਿਹੜਾ ਆਪਾਂ ਜਦੋਂ ਪਹਿਲਾਂ ਅੱਜ ਤੋਂ ਮੈਨੂੰ ਲੱਗਦਾ ਦਸ ਕੁ ਸਾਲ ਪਹਿਲਾਂ, ਸ਼ਾਇਦ ਹੁਣ ਵੀ ਆਪਣੇ ਪਿੰਡਾਂ ਦੇ ਵਿੱਚ ਕਈ ਇੱਦਾਂ ਦੇ ਜਿਹੜੇ ਲੋਕ ਨੇ, ਜਦੋਂ ਘਰ ਪਾਉਂਦੇ ਆ, ਕੋਠੀ ਪਾਉਂਦੇ ਆ, ਆਪਾਂ ਕਹਿ ਦਿੰਦੇ ਉਹਨੂੰ ਘੱਗਰ ਸੈਣ ਕਹਿ ਦਿੰਦੇ ਆਗੇ, ਜਿਹੜਾ ਬਰੀਕ ਦਾਣੇਦਾਰ ਹੁੰਦਾ ਹੈਗਾ, ਮਤਲਬ ਕਿ ਚੂਰਾ ਚੂਰਾ ਜਿਹਾ ਕਰਿਆ ਹੁੰਦਾ ਪੱਥਰਾਂ ਦਾ।
ਹਾਂ ਹਾਂ, ਰੇਤੇ ਤੌਰ ਤੇ ਬਲਦੇ ਆ।
ਹਾਂ, ਜਿਹੜਾ ਰੇਤਾ ਮਤਲਬ ਕਿ ਉਹ 'ਚ ਰੇਤਾ ਘੱਟ ਪਾਇਆ ਜਾਂਦਾ, ਸੀਮੈਂਟ ਪਾਇਆ ਜਾਂਦਾ, ਚਿਨਾਈ ਹੁੰਦੀ ਹੁੰਦੀ ਸੀ ਪਹਿਲਾਂ ਸਾਈਲਾਂ ਸੂਲਾਂ ਦੇ ਕੰਧਾਂ ਤੇ। ਇਹ ਉਹ ਆ ਘੱਗਰ ਸੈਣ ਆ। ਇਹ ਦੇਖੋ ਉਹਦੇ ਤੇ ਕੱਢ ਕੇ ਲਿਆਉਂਦੇ ਨੇ, ਇਹਨਾਂ ਕੋਲੇ ਗਧੇ ਨੇ, ਬੱਠਲ ਭਰ ਕੇ ਉਹ ਉਹਦੇ ਉਹ ਸਾਹਮਣੇ ਲਿਜਾਈ ਜਾਂਦੇ ਨੇ ਨਾ ਉਹ।
ਉਹ ਕੱਢੇ ਜਾਂਦੇ, ਉਹ ਗਧੇ ਨੇ ਭਰਦੇ ਆ।
ਤੇ ਇਹ ਘੱਗਰ ਸੈਣ ਆ।
ਹਾਂ, ਨਹੀਂ ਨਹੀਂ ਜਾ।
ਦੇਖੋ ਇੱਕ ਵੱਡੀ ਗੱਲ ਤੁਸੀਂ ਇਹ ਦੇਖੋ ਨਾ, ਪਾਣੀ ਦੇ ਵਿੱਚ ਨੇ ਹਨਾ ਇਹ ਇਹ ਪਾਣੀ ਦੇ ਵਿੱਚ ਪਤਾ ਹੀ ਨਹੀਂ ਕੀ ਕੁਛ ਲੋਕ ਸਿੱਟੀ ਜਾਂਦੇ ਨੇ ਹਨਾ।
ਉਹ
ਤੇ ਇਹ ਇੱਥੋਂ ਭਰ ਕੇ ਲੈ ਜਾਂਦੇ ਆ।
ਇਹ ਗੋਦਾਵਰੀ ਬਹੁਤ ਵੱਡੀ ਆ,
ਹੁਣ ਆਹ ਜਿਹੜਾ ਉਰਲੇ ਪਾਸੇ ਨਾ ਬੱਲੀ, ਇਹਨੇ ਭਰ ਕੇ ਹੁਣ ਉਹ ਉੱਥੇ ਇਹਨਾਂ ਕੋਲ ਛੱਡ ਦੇਣਾ ਗਾ।
ਹਾਂਜੀ।
ਉਹ ਉੱਥੇ ਛੱਡ ਕੇ ਉਹਨਾਂ ਨੇ ਉਹ ਗਧਿਆਂ ਦੇ ਵਿੱਚ ਉਹਦੇ ਬੱਠਲ ਭਰ ਭਰ ਉਹਨਾਂ ਨੇ ਉੱਧਰ ਲੱਦੀ ਜਾਣੇ ਹੈਗੇ।
ਹਾਂ, ਉਹ ਗਧੇ ਤੇ ਹਾਂ
ਤੇ ਜਿਹੜਾ ਹੁਣ ਉਹ ਨਹੀਂ ਭਰੇ ਪਿਆ, ਉਹ ਉਹ ਭਰੀ ਜਾਂਦਾ, ਜਦੋਂ ਡੱਕ ਗਿਆ ਇਹਦੇ ਵਾਂਗੂ ਫੁੱਲ ਹੋ ਗਿਆ, ਉਹਨਾਂ ਨੇ ਚੱਕ ਕੇ ਉਹ ਉੱਥੇ ਲੈ ਜਾਣਾ, ਉਹ ਉਦੋਂ ਉਹ ਖਾਲੀ ਹੋ ਜੂ ਪਹਿਲਾਂ।
ਹਾਂ ਹਾਂਜੀ। ਹਾਂ, ਉਦੋਂ ਬਾਅਦ ਉਹ ਗਧੇ ਲਈ ਜਾਂਦੇ ਹਨ
ਉਦੋਂ ਬਾਅਦ ਉਹ ਗਧੇ ਲਈ ਜਾਂਦੇ ਹੈਗੇ।
ਥੱਲਿਓ ਕੱਢ ਕੇ ਲਿਆਂਦਾ।
ਇਹਨਾਂ ਦੀ ਇਹੀ ਮਿਹਨਤ ਹੈਗੀ, ਇਹਦੇ ਨਾਲ ਹੀ ਇਹ ਆਪਦਾ ਜਿਹੜਾ ਰੋਟੀ ਪਾਣੀ ਦਾ ਜਿਹੜਾ ਤੋਰੀ ਫੁਲਕਾ ਉਹ ਚਲਾਉਂਦੇ ਨੇਗੇ।
ਜੀ। ਜਾਣੀ ਗੰਦੇ ਪਾਣੀ 'ਚ ਹਨਾ ਵੜ ਕੇ ਬਹੁਤ ਮਿਹਨਤ ਆ।
ਹਾਂ, ਪਰ ਇਹ ਆਪਾਂ ਕਹਿੰਦੇ ਹੈਗੇ ਵੀ ਹਨਾ ਵੀ ਪਾਣੀ ਗੰਦਾ ਗਾ ਜਾਂ ਜਿਵੇਂ ਆ, ਪਰ ਇਹਨਾਂ ਨੂੰ ਨਹੀਂ, ਇਹ ਵਿੱਚ ਹੀ ਨਹਾਈ ਜਾਂਦੇ ਆ, ਵਿੱਚ ਹੀ ਪਾਣੀ ਇਹਦੇ ਪੀ ਜਾਂਦੇ ਹੈਗੇ।
ਹੂੰ। ਸੋ ਵੀਰੋ ਇਹ ਅੱਜ ਤੁਹਾਨੂੰ ਉਧਰ ਉਧਰ ਨੇੜੇ ਜਾ ਕੇ ਗਧੇ ਵੀ ਦਿਖਾਉਣੇ ਆ ਤੇ ਬਹੁਤ ਡੂੰਘਾ ਗਾ ਇਹ ਤੇ ਗੋਦਾਵਰੀ ਨਦੀ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਆ।
ਇਹ ਗਧੇ ਵੀ ਵਿੱਚ ਹੀ ਖੜੇ ਆ, ਦੇਖੋ ਦਿਖਾਉਣੇ, ਇਹ ਭਰਦੇ ਆ। ਉਧਰ ਨੂੰ ਧਿਆਨ ਕਰ ਦੇ ਉਧਰ
ਤੇ ਇਹ ਦੇਖੋ ਇਹ ਆਹ ਨਜ਼ਾਰਾ ਗਾ ਪੂਰਾ ਨਦੀ ਦਾ, ਅਸੀਂ ਪੁਲ ਤੇ ਖੜੇ ਆ।
ਆ ਪੋਲਾ ਬਹੁਤ ਵੱਡਾ ਪੋਲਾ ਉੱਤੇ,
ਤੇ ਪ੍ਰੀਤਮ ਬਾਈ ਆਉਂਦਾ ਆਨੰਦ ਹਨਾ।
ਬਹੁਤ ਵੱਡਾ ਜੀ, ਇੰਨਾ ਆਨੰਦ ਆਉਂਦਾ। ਅਸੀਂ ਇੱਧਰ ਗੁਰੂ ਦੇ ਜਾਂਦੇ ਆ ਤਖਤ ਤੇ, ਤੇ ਅਸੀਂ ਗੋਦਾਵਰੀ ਨੂੰ ਦੇਖ ਕੇ ਖੜ ਗਏ, ਉਹ ਕੀ ਪ੍ਰੋਜੈਕਟ ਕਰ ਰਹੇ ਆ।
ਹਾਂ ਹਾਂ, ਬਹੁਤ ਸੋਹਣਾ ਪ੍ਰੋਜੈਕਟ ਆ ਹਨਾ, ਮਿਹਨਤ ਆ ਇੱਕ ਤਰ੍ਹਾਂ ਦੀ।
ਉਹ ਪ੍ਰੋਜੈਕਟ ਦਾ ਅਸੀਂ ਤਾਂ ਦੇਖੇ ਨਹੀਂ ਜਿਹੜਾ ਉਹ ਕਰ ਰਹੇ ਨੇ।
ਹਾਂ, ਇੰਨੀ ਮਿਹਨਤ ਬਾਈ ਬਹੁਤ ਘੱਟ ਲੋਕ ਕਰਦੇ ਆ।
ਹਾਂ, ਇਧਰ ਦਾ ਭਰ ਕੇ ਲੈ ਕੇ ਜਾਂਦੇ ਆ, ਉਹ ਦੇਖੋ ਕੱਲਾ ਕੱਲਾ ਜਾਣਾ ਭਰੀ ਜਾਂਦਾ, ਫਿਰ ਉਹੀ ਆਦਾ ਉਹ ਗਧਿਆਂ ਦੇ ਵਿੱਚ ਭਰਦੇ ਆ ਜਾ ਕੇ।
ਹਾਂ ਹਾਂ,
ਉਹੀ ਦੇ ਬਹੁਤ ਵੱਡੀ ਕੁਰਬਾਨੀ ਹੈ ਤਾਂ ਇਹਨਾਂ ਦੀ ਜਿਹੜਾ ਸਾਰੀ ਸਾਰੀ ਦਾ।
ਬਹੁਤ ਮਿਹਨਤ ਆ ਭਰਾਵੋ। ਹਾਂ, ਮਿਹਨਤ ਕਰਿਆ ਕਰੋ ਭਰਾਵੋ, ਆਹ ਦੇਖੋ ਕਿੰਨੀ ਮਿਹਨਤ ਕਰਦੇ ਆ ਇਹ ਲੋਕ।
ਹਾਂ।
ਧੰਨਵਾਦ ਜੀ।
ਬੱਲੀ ਮੇਰੀ।